ਵੱਡੀ ਖਬਰ ਨਿਕਲ ਕੇ ਪੰਜਾਬ ਦੇ ਹਰਿਆਣਾ ਬਾਰਡਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜੰਗ ਵਰਗੇ ਹਾਲਾਤ ਹੋਏ ਪਏ ਨੇ। ਮੋਬਾਈਲ ਇੰਟਰ ਸੇਵਾ ਵੀ ਬੰਦ ਕੀਤੀ ਪਈ ਹੈ ਤੇ ਧਾਰਾ 144 ਲਾਗੂ ਆ। ਇੰਨੀ ਦਿਨੀ ਹਰਿਆਣਾ ਪੰਜਾਬ ਸਰਹੱਦ ਦੇ ਕਥਿਤ ਸਥਿਤੀਆਂ ਵਿੱਚ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ ਅਤੇ ਤਿਆਰੀਆਂ ਇਸ ਤਰ੍ਹਾਂ ਚੱਲ ਰਹੀਆਂ ਹਨ ਜਿਵੇਂ ਕੋਈ ਜੰਗ ਹੋਣ ਵਾਲੀ ਹੋਵੇ। ਸਰਕਾਰਾਂ ਨੇ ਸਰਹੱਦ ਦੇ ਆਲੇ ਦੁਆਲੇ ਦੇ ਜ਼ਿਲ੍ਹਿਆਂ ਦੀਆਂ ਹੱਦਾਂ ਸੀਲ ਕਰ ਦਿੱਤੀਆਂ ਹਨ। ਮੋਬਾਈਲ ਇੰਟਰਨੈੱਟ ਸੇਵਾ ਨੂੰ ਵੀ ਮੁਅੱਤਲ ਕਰ ਦਿੱਤਾ ਗਿਆ ਹੈ। ਇੰਨੀ ਹੀ ਨਹੀਂ ਬਲਕਿ ਐਸਐਮਐਸ ਵੀ ਨਹੀਂ ਭੇਜੇ ਜਾ ਸਕਦੇ ਹਨ।
ਨਾਲੇ ਮੈਂ ਕੋਣ ਦੂਜੇ ਦਾ
ਦੇਖੀ ਉਹ ਤੇਰੀ।
ਆ ਗਏ।
ਕਰ ਲੈ ਗੱਲ, ਇੱਕ ਵਾਰੀ ਪੁੱਛ ਕੇ ਤਾਂ ਦੇਖੀ।
ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਬਾਈ ਜੀ, ਅਮਰ ਸਿੰਘ ਜੀ, ਪਿੰਡ ਲੌਂਗੋਵਾਲ, ਜ਼ਿਲ੍ਹਾ ਕਾਰਜਕਾਰੀ ਆਗੂ।
ਤਿਆਰੀਆਂ ਕਿਵੇਂ ਨੇ 13 ਦੀਆਂ?
ਬਾਈ, ਤਿਆਰੀਆਂ ਦੇਖੋ, ਅਸੀਂ ਗੁਰੂਆਂ ਤੋਂ ਪ੍ਰੇਰਨਾ ਲੈ ਕੇ ਸਿੱਖੇ ਹੋਏ ਹਾਂ ਕਿ ਅਸੀਂ ਆਪਦੀ ਜਿਹੜੀ ਕਿਸਾਨੀ ਹੈ, ਅੰਨਦਾਤਾ ਹੈ, ਕਿਉਂਕਿ ਜੇ ਸਾਡਾ ਅੰਨਦਾਤਾ ਬਚ ਜੂ ਤਾਂ ਅਸੀਂ ਅੱਜ ਗੁਰੂਆਂ ਪੀਰਾਂ ਦੇ ਲੰਗਰ ਲਾ ਸਕਦੇ ਹਾਂ, ਨਹੀਂ ਅਸੀਂ ਸਾਡੇ ਗੁਰੂਆਂ ਪੀਰਾਂ ਦੇ ਦਿਨ ਨਹੀਂ ਮਨਾ ਸਕਦੇ, ਅਸੀਂ ਭਿਖਾਰੀ ਬਣ ਕੇ ਰਹਿ ਜਾਂਗੇ। ਇਸ ਕਰਕੇ ਜਿਵੇਂ ਸਾਡੇ ਗੁਰੂਆਂ ਨੇ 23 ਸਾਲ ਦੀ ਉਮਰ ਦੇ ਵਿੱਚ ਅਡਵਾਇਰ ਜਲਿਆਂ ਵਾਲੇ ਬਾਗ ਦਾ ਜਾ ਕੇ ਬਦਲਾ ਲਿਆ, ਅਸੀਂ ਉਸੇ ਲੋਟ ਲਲਕਾਰੇ ਨਾਲ ਜਾਵਾਂਗੇ। ਸਾਡੀਆਂ ਜਾਨਾਂ ਜਾਂਦੀਆਂ ਨੇ ਵਗ ਜਾਣਾ, ਅਸੀਂ ਆਪਦੀ ਮਾਂ ਜ਼ਮੀਨ, ਅਸੀਂ ਆਪਦਾ ਖੇਤੀ ਸੈਕਟਰ ਬਚਾਉਣ ਲਈ ਹਰ ਹਾਲਤ 'ਚ ਸਾਡੀਆਂ ਮਾਵਾਂ ਭੈਣਾਂ ਸਾਡੇ ਨਾਲ ਨੇ, ਜੋ ਨੌਜਵਾਨੀ ਸਾਡੇ ਨਾਲ ਹੈ। ਜਿਹੜਾ ਸਰਕਾਰ ਨੇ ਜ਼ੋਰ ਲਾਉਣਾ ਉਹ ਲਾ ਕੇ ਖੜੇ, ਲਲਕਾਰਾ ਹੈ ਸਾਡਾ ਕਿ ਅਸੀਂ ਉਹ ਬਾਰਡਰਾਂ ਨੂੰ ਤੋੜਾਂਗੇ, ਦਿੱਲੀ ਪਹੁੰਚਾਂਗੇ।
ਪਹਿਲਾਂ ਵਾਂਗੂ ਜਿਵੇਂ ਲੰਬਾ ਸਮਾਂ ਲੱਗਿਆ, ਜੇ ਲੰਬਾ ਸਮਾਂ ਲੱਗਦਾ ਤਾਂ?
ਦੇਖੋ, ਜੇ ਲੰਮਾ ਸਮਾਂ ਲੱਗ ਗਿਆ ਫੇਰ ਵੀ ਸਾਨੂੰ ਉਰੇ ਆ ਕੇ ਖੁੱਡਿਆਂ 'ਚ ਬੰਦ ਰਹਿਣਾ ਪਊ। ਸਾਨੂੰ ਖੁੱਡਿਆਂ 'ਚ ਬੰਦ ਰਹਿਣ ਨੂੰ ਚਾਹੇ ਸਾਨੂੰ 1.5 ਸਾਲ ਲੱਗ ਜੇ, ਸਾਲ ਲੱਗ ਜੇ, 6 ਮਹੀਨੇ ਲੱਗ ਜਾਣ, ਅਸੀਂ ਉਹ ਮੋਦੀ ਸਰਕਾਰ ਦੀ ਧੌਣ 'ਚੋਂ ਕੀਲਾ ਕੱਢ ਕੇ ਆਵਾਂਗੇ, ਕਿਉਂਕਿ ਅਸੀਂ ਉਹਨਾਂ ਸ਼ਹੀਦਾਂ ਦੇ ਵਾਰਸ ਹਾਂ ਜਿਨ੍ਹਾਂ ਸਾਡੇ ਲਈ ਛੋਟੇ ਛੋਟੇ ਬੱਚੇ ਸ਼ਹੀਦ ਕਰਤੇ, ਈਦ ਨਹੀਂ ਮੰਨੀ। ਅਸੀਂ ਉਹਨਾਂ ਦੇ ਵਾਰਸ ਹਾਂ ਭਰਾਵੋ।
ਹਾਂਜੀ ਬਾਈ ਜੀ, ਕੀ ਨਾਮ ਆਪਣਾ ਜੀ?
ਮੈਂ ਰਾਜਪਾਲ ਸਿੰਘ ਜੀ, BKU ਆਜ਼ਾਦ, ਜ਼ਿਲ੍ਹਾ ਆਗੂ।
ਗੱਲ ਕਰੀਏ 13 ਦੀ ਤਾਂ ਕਿਸ ਤਰੀਕੇ ਦੀਆਂ ਤਿਆਰੀਆਂ ਤੁਹਾਡੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਲੜਾਈ ਕਿਵੇਂ ਦੀ ਲੱਗਦੀ ਹੈ?
ਦੇਖੋ ਜੀ, ਲਗਭਗ ਅਸੀਂ ਸਾਡਾ ਇੱਧਰਲਾ ਕਿੱਤਾ ਹੈ ਸੰਗਰੂਰ ਬਲਾਕ ਦਾ, ਸਾਡੀਆਂ ਸਾਰੇ ਪਿੰਡਾਂ ਦੇ ਵਿੱਚ ਤਿਆਰੀਆਂ ਮੁਕੰਮਲ ਨੇ। ਤਕਰੀਬਨ ਸਾਡੇ ਮੰਗਵਾਲ ਪਿੰਡ ਦੀ ਲੈ ਲਓ ਗੱਲ, ਅਸੀਂ ਸਾਡੇ 7 ਟਰੈਕਟਰ ਪੂਰੇ ਤਿਆਰੀ 'ਚ ਮੁਕੰਮਲ ਨੇ, ਪਾਣੀ ਵਾਲੀ ਟੈਂਕੀ ਮੁਕੰਮਲ ਆ, ਪੂਰਾ ਸਾਰਾ ਪ੍ਰਬੰਧ ਅਸੀਂ ਨੇ ਆਹ ਦੇਖ ਸਕਦੇ ਹੋ ਤੁਸੀਂ, ਪੂਰਾ ਤਿਆਰੀ ਹੈ ਸਾਡੀ।
ਕਿਸ ਤਰੀਕੇ ਨਾਲ ਦੇਖਦੇ ਹੋ, ਇਹੀ ਮੰਗਾਂ ਨੇ ਜਿਹੜੀਆਂ ਪਹਿਲਾਂ PM Modi ਨੇ ਕਹਿਤਾ ਸੀ ਮੈਂ ਮੰਨ ਲਈਆਂ, ਲੰਬਾ ਸਮਾਂ ਹੋ ਗਿਆ ਤਾਂ ਉਹਨਾਂ ਮੰਗਾਂ ਨੂੰ ਲੈ ਕੇ ਦੁਬਾਰੇ ਫੇਰ ਜਾਣਾ ਪੈ ਰਿਹਾ, ਹੁਣ ਵਿਸ਼ਵਾਸ ਕਿਵੇਂ ਕਰੋਗੇ?
ਦੇਖੋ ਜੀ, ਜਿਹੜਾ ਆਪਣੀ MSP ਦਾ ਜਿਹੜਾ ਰਿੜਕਾ ਹੈ, ਰਹਿੰਦੀਆਂ ਮੰਗਾਂ ਖੀਰੀ ਨਾਲ ਸੰਬੰਧਿਤ ਮੰਗਾਂ ਨੇ ਜੀ, ਉਹ ਮਤਲਬ ਇਹਨਾਂ ਨੇ ਵਿਸ਼ਵਾਸ ਦਿੱਤਾ ਸੀ, ਉਦੋਂ ਇਹ ਫੇਰ ਮੁੱਕਰ ਚੱਲੇ ਨੇ ਜੀ। ਅਸੀਂ ਉਹਨਾਂ ਨੂੰ ਮਨਾਉਣ ਵਾਸਤੇ ਦੁਬਾਰੇ ਦਿੱਲੀ ਵੱਲ ਕੂਚ ਕਰਾਂਗੇ।
ਜਿੰਨੀ ਮਰਜ਼ੀ ਲੰਬੀ ਲੜਾਈ ਲੜਨੀ ਪਏ।
ਜਿੰਨੀ ਮਰਜ਼ੀ ਲੰਬੀ ਪੈਣੀ ਪੈ ਜੇ।
ਹਾਂਜੀ, ਲਿਖਤੀ ਰੂਪ ਚ ਲੈ ਕੇ ਆਵਾਂਗੇ, ਲਿਖਤੀ ਰੂਪ ਚ।